ਟੋਪੀਆਂ ਸਿਰਾਂ ਤੇ ਸਰਹੰਦ ਅੱਜ ਆਉਣਗੇ, ਤੂੰ ਜਿਨ੍ਹਾਂ ਲਈ ਕਟਾਏ ਪੁੱਤ ਚਾਰ। ਟੋਪੀਆਂ ਸਿਰਾਂ ਤੇ ਸਰਹੰਦ ਅੱਜ ਆਉਣਗੇ, ਤੂੰ ਜਿਨ੍ਹਾਂ ਲਈ ਕਟਾਏ ਪੁੱਤ ਚਾਰ। ਬਾਜਾਂ ਵਾਲਿਆ, ਤੂੰ ਜਿਨ੍ਹਾਂ ਲਈ ਕਟਾਏ ਪੁੱਤ ਚਾਰ। ਬੰਨ੍ਹ ਕੇ ਰੁਮਾਲ ਸਰਹੰਦ ਅੱਜ ਆਉਣਗੇ, ਤੂੰ ਜਿਨ੍ਹਾਂ ਲਈ ਕਟਾਏ ਪੁੱਤ ਚਾਰ। ਬਾਜਾਂ ਵਾਲਿਆ, ਤੂੰ ਜਿਨ੍ਹਾਂ ਲਈ ਕਟਾਏ ਪੁੱਤ ਚਾਰ। ਆਉਣਗੇ ਜ਼ਰੂਰ ਕਰਵਾ ਕੇ ਸ਼ੇਬਾਂ ਤਾਜ਼ੀਆਂ, ਆਉਣਗੇ ਜ਼ਰੂਰ ਕਰਵਾ ਕੇ ਸ਼ੇਬਾਂ ਤਾਜ਼ੀਆਂ, ਵੇਖਣੇ ਨੂੰ ਖੂਨੀ ਉਹ ਦੀਵਾਰ। ਬਾਜਾਂ ਵਾਲਿਆ, ਤੂੰ ਜਿਨ੍ਹਾਂ ਲਈ ਕਟਾਏ ਪੁੱਤ ਚਾਰ। ਬਹੁਤਿਆਂ ਨੇ ਕਹਿਣਾ ਬਾਬਾ ਭੀੜ ਬੜੀ, ਮੱਥਾ ਸਾਡਾ ਬਾਹਰੋਂ ਹੀ ਕਰ ਲੋ ਮਨਜ਼ੂਰ ਜੀ। ਕੋਈ ਕੋਈ ਸੁਣੂ ਇਤਿਹਾਸ ਤੇਰਾ, ਬਹਿ ਕੇ ਸਾਰੇ ਲੰਗਰਾਂ 'ਚ ਜਾਣਗੇ ਜ਼ਰੂਰ ਜੀ। ਕੋਈ ਕੋਈ ਸੁਣੂ ਇਤਿਹਾਸ ਤੇਰਾ, ਬਹਿ ਕੇ ਸਾਰੇ ਲੰਗਰਾਂ 'ਚ ਜਾਣਗੇ ਜ਼ਰੂਰ ਜੀ। ਬੋਦੇ ਕਰ ਖੜ੍ਹੇ ਪਾਗਲਾਂ 'ਚ।